ਦੋਸਤੋ, ਨਵਾਂ ਦਿਨ ਹਮੇਸ਼ਾ ਨਵਾਂ ਸੂਰਜ ਲੈ ਕੇ ਚੜ੍ਹਦਾ ਹੈ, ਪਰ ਇਹਦੇ ਨਾਲ-ਨਾਲ ਨਵੀਂ ਸੋਚ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਅਸੀਂ ਹਰ ਰੋਜ਼ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਂਦੇ ਹਾਂ, ਪਰ ਇਹਦੇ ਨਾਲ-ਨਾਲ ਹੀ ਸਾਨੂੰ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਤੰਦਰੁਸਤ ਤੇ ਖੁਸ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵਧੀਆ ਸਿਹਤ ਤੇ ਮਨ ਨਾਲ ਹੀ ਦੁਨੀਆ ਚੰਗੀ ਲੱਗਦੀ ਹੈ। ਸੋ ਅੱਜ ਬਿਜ਼ੀ ਲਾਈਫ ਦੇ ਵਿੱਚ ਹਰ ਇੱਕ ਵਿਅਕਤੀ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ ਚਾਹੁੰਦਾ ਹੈ, ਤੰਦਰੁਸਤ ਰਹਿਣਾ ਚਾਹੁੰਦਾ ਹੈ ਤੇ ਖੁਸ਼ ਵੀ ਰਹਿਣਾ ਚਾਹੁੰਦਾ ਹੈ, ਪਰ ਕਈ ਵਾਰੀ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਆਪਣੀ ਨਾਰਮਲ ਡੇਲੀ ਰੂਟੀਨ ਦੇ ਵਿੱਚ ਉਹ ਕਿਹੜੇ ਕੰਮ ਕਰਾਂ ਜਿਹਦੇ ਨਾਲ ਮੈਂ ਸਟ੍ਰੈਸ ਫਰੀ ਰਹਿ ਕੇ ਵਧੀਆ ਜ਼ਿੰਦਗੀ ਬਤੀਤ ਕਰ ਸਕਾਂ। ਸੋ ਇਸੇ ਟੌਪਿਕ ਤੇ ਅਸੀਂ ਅੱਜ ਕੁਝ ਗੱਲਾਂ ਕਰਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਰੀਰਕ ਤੌਰ ਤੇ ਫਿਟ ਰਹਿਣਾ ਬਹੁਤ ਜ਼ਰੂਰੀ ਹੈ। ਇਹਦੇ ਲਈ ਹਰ ਉਮਰ ਦੇ ਵਿਅਕਤੀ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਅਗਰ ਐਕਸਰਸਾਈਜ਼ ਜਾਂ ਸਟ੍ਰੈਚਿੰਗ ਨਹੀਂ ਕਰ ਸਕਦੇ ਤਾਂ ਸੈਰ ਜਾਂ ਸਾਈਕਲ ਚਲਾਉਣਾ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਜ਼ਰੂਰ ਹੋਣਾ ਚਾਹੀਦਾ ਹੈ। ਇਹਦੇ ਨਾਲ ਅਸੀਂ ਤੰਦਰੁਸਤ ਰਵਾਂਗੇ ਤੇ ਸਾਡਾ ਸਰੀਰ ਵੀ ਹਲਕਾ ਫੁਲਕਾ ਰਹਿੰਦਾ ਹੈ, ਜਿਹਦੇ ਨਾਲ ਸਰੀਰ ਵਿੱਚ ਚੁਸਤੀ ਆਉਂਦੀ ਹੈ। ਜ਼ਰੂਰੀ ਨਹੀਂ ਕਿ ਅਸੀਂ ਸਵੇਰੇ ਛੇਤੀ ਉੱਠ ਕੇ ਐਕਸਰਸਾਈਜ਼ ਕਰਨੀ ਹੈ। ਆਪਣੇ ਆਪ ਨੂੰ ਐਕਟਿਵ ਰੱਖਣ ਲਈ ਆਪਾਂ ਆਪਣੇ ਰੁਝੇਵਿਆਂ ਵਾਲੇ ਕੰਮਾਂ ਦੇ ਵਿੱਚੋਂ ਕਿਸੇ ਵੀ ਵੇਲੇ ਫ੍ਰੀ ਟਾਈਮ ਕੱਢ ਕੇ ਥੋੜ੍ਹਾ ਜਿਹਾ ਵਰਕਆਊਟ ਕਰ ਸਕਦੇ ਹਾਂ। ਪਰ ਇਹਦੇ ਨਾਲ ਨਾਲ ਹੀ ਜੇ ਅਸੀਂ ਐਕਸਰਸਾਈਜ਼ ਕਰਦੇ ਹਾਂ ਤਾਂ ਸਾਨੂੰ ਕਿਸ ਤਰ੍ਹਾਂ ਦਾ ਖਾਣਾ ਪੀਣਾ ਚਾਹੀਦਾ ਹੈ, ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ। ਅਸੀਂ ਕੋਈ ਡਾਈਟ ਪਲਾਨ ਤਾਂ ਨਹੀਂ ਕਰ ਰਹੇ ਇੱਥੇ, ਪਰ ਇੰਨਾ ਕੁ ਜ਼ਰੂਰ ਗੱਲ ਕਰਾਂਗੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਆ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਹੀ ਸਾਡੇ ਸਰੀਰਕ ਜਿਹੜੀਆਂ ਸਾਡੀਆਂ ਜ਼ਰੂਰਤਾਂ ਆ, ਉਹਨਾਂ ਦੇ ਅਨੁਸਾਰ ਸਾਡੇ ਭੋਜਨ ਦੇ ਵਿੱਚ ਫਰੂਟਸ ਤੇ ਹਰੀਆਂ ਸਬਜ਼ੀਆਂ ਦਾ ਸ਼ਾਮਿਲ ਹੋਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਤਾਂ ਹਸਪਤਾਲਾਂ ਦੇ ਵਿੱਚ ਵੀ ਡਾਕਟਰ ਜਿਹੜੇ ਆ ਉਹ ਮਰੀਜ਼ਾਂ ਨੂੰ ਸੈਲਡ, ਇੱਕ ਮੀਲ ਦੇ ਵਿੱਚ ਸੈਲਡ ਰਿਕਮੈਂਡ ਕਰਦੇ ਆ, ਕਿਉਂਕਿ ਇਹ ਫਾਈਬਰ ਭਰਪੂਰ ਹੁੰਦਾ ਹੈ। ਜੇਕਰ ਸਰਦੀ ਹੈ ਤਾਂ ਸਾਨੂੰ ਗਰਮ ਮੇਵੇ, ਦੇਸੀ ਘਿਓ ਜਾਂ ਸੀਜ਼ਨਲ ਸਬਜ਼ੀਆਂ ਦਾ ਸੇਵਨ ਕਰਨਾ ਚਾਹੀਦਾ ਹੈ ਔਰ ਜੇਕਰ ਗਰਮੀਆਂ ਹੈ ਤਾਂ ਪੈਕਡ ਜੂਸ ਦੀ ਬਜਾਏ ਸਾਨੂੰ ਲੱਸੀ, ਨਿੰਬੂ ਪਾਣੀ, ਨਾਰੀਅਲ ਪਾਣੀ ਦੀ ਵਰਤੋਂ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਇੱਥੇ ਇੱਕ ਗੱਲ ਜਿਹੜੀ ਕਿ ਮੈਂ ਥੋੜ੍ਹੀ ਸਟ੍ਰੈਸ ਦੇ ਕੇ ਕਰਨੀ ਚਾਹੁੰਦੀ ਹਾਂ ਕਿ ਸਾਨੂੰ ਫਰਾਈਡ ਚੀਜ਼ਾਂ, ਜਿਹਦੇ ਵਿੱਚ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਾਂ ਫਿਰ ਮਿੱਠੇ ਦੀ ਮਾਤਰਾ ਜ਼ਿਆਦਾ ਜਿਹੜੀ ਉਹਨੂੰ ਘੱਟ ਕਰ ਦੇਣਾ ਚਾਹੀਦਾ ਹੈ।
ਇਸ ਤੋਂ ਬਾਅਦ ਇੱਕ ਸਭ ਤੋਂ ਵੱਡਾ ਰੋਗ ਜਿਹੜਾ ਕਿ ਅੱਜ ਕੱਲ੍ਹ ਤੁਸੀਂ ਕਿਸੇ ਵੀ ਇਨਸਾਨ ਨੂੰ ਪੁੱਛ ਕੇ ਦੇਖ ਲਓ, ਨੱਬੇ ਪਰਸੈਂਟ ਲੋਕਾਂ ਦੇ ਮੂੰਹੋਂ ਤੁਸੀਂ ਇਹੀ ਸੁਣੋਗੇ ਕਿ ਮੈਨੂੰ ਡਿਪਰੈਸ਼ਨ ਹੈ, ਮੈਂ ਬਹੁਤ ਟੈਨਸ਼ਨ 'ਚ ਰਹਿੰਦੀ ਹਾਂ। ਦੋਸਤੋ, ਗੁੱਸਾ ਨਾ ਕਰਨਾ, ਇਹ ਮੇਰੇ ਮਨ ਦੀ ਸੋਚ ਹੈ ਕਿ ਅਸੀਂ ਇਹ ਬਿਮਾਰੀ ਆਪ ਪਾਲੀ ਹੋਈ ਹੈ, ਜਿਹਨੂੰ ਅਸੀਂ ਠੀਕ ਵੀ ਆਪ ਹੀ ਕਰਨਾ ਹੈ। ਇਹਦੇ ਲਈ ਮੈਂ ਦੋ ਤਿੰਨ ਗੱਲਾਂ ਕਰਾਂਗੀ ਜਿਨ੍ਹਾਂ ਨੂੰ ਅਸੀਂ ਅਵੋਇਡ ਕਰੀਏ। ਸਭ ਤੋਂ ਪਹਿਲਾਂ, ਜੋ ਪਰਮਾਤਮਾ ਨੇ ਸਾਨੂੰ ਦਿੱਤਾ ਹੈ ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ। ਕਹਿਣ ਦਾ ਭਾਵ, ਜੇ ਸਾਡੇ ਕੋਲ ਰਹਿਣ ਲਈ ਘਰ ਹੈ, ਘਰ ਪਰਿਵਾਰ ਹੈ, ਅਸੀਂ ਵਧੀਆ ਖਾਂਦੇ ਪੀਂਦੇ ਹਾਂ, ਸਾਡੀ ਸਿਹਤ ਚੰਗੀ ਹੈ, ਤਾਂ ਇਸ ਤੋਂ ਵਧੀਆ ਜ਼ਿੰਦਗੀ ਕੋਈ ਹੋਰ ਨਹੀਂ ਹੋ ਸਕਦੀ। ਦੂਸਰੀ ਗੱਲ ਕਿ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ। ਆਪਣੀ ਜ਼ਿੰਦਗੀ ਦੇ ਵਿੱਚੋਂ ਲੋਕ ਕੀ ਕਹਿਣਗੇ ਸ਼ਬਦਾਂ ਨੂੰ ਮਨਫੀ ਕਰ ਦਿਓ। ਅਸੀਂ ਨਹੀਂ ਸੋਚਣਾ ਲੋਕ ਕੀ ਕਹਿਣਗੇ। ਤੀਸਰਾ ਪੁਆਇੰਟ ਕਿ ਆਪਣੇ ਵਿੱਤੋਂ ਬਾਹਰ ਹੋ ਕੇ ਅਸੀਂ ਖਰਚਾ ਕਰਦੇ ਹਾਂ, ਲੋਕਾਂ ਨੂੰ ਦਿਖਾਵਾ ਕਰਦੇ ਹਾਂ, ਜਿਹਦੇ ਨਾਲ ਅਸੀਂ ਆਪ ਬਾਅਦ ਵਿੱਚ ਦੁਖੀ ਹੁੰਦੇ ਹਾਂ। ਇਹਨਾਂ ਚੀਜ਼ਾਂ ਨੂੰ ਪਰੇ ਕਰਕੇ ਇੱਕ ਸੌਖੀ ਜ਼ਿੰਦਗੀ ਜੀਣੀ ਸ਼ੁਰੂ ਕਰੋ। ਇਹਨਾਂ ਸਾਰੀਆਂ ਇਹਨਾਂ ਸਾਰੀਆਂ ਗੱਲਾਂ ਨੂੰ ਪਿੱਛੇ ਰੱਖ ਕੇ ਅਗਰ ਦੇਖੀਏ ਤਾਂ ਅਸੀਂ ਰਾਤ ਨੂੰ ਰਿਲੈਕਸ ਹੋ ਕੇ ਸੌਂ ਸਕਦੇ ਹਾਂ ਤੇ ਸੌਣਾ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਸਰੀਰ ਲਈ ਤੇ ਮਨ ਲਈ ਬਹੁਤ ਜ਼ਰੂਰੀ ਹੈ। ਲੋੜੀਂਦੀ ਨੀਂਦ ਪੂਰੀ ਕਰਨੀ ਅਗਰ ਅਸੀਂ ਕਰਦੇ ਹਾਂ ਤਾਂ ਸਾਡੀਆਂ ਅੱਖਾਂ, ਦਿਮਾਗ, ਸਾਡਾ ਸਰੀਰ, ਸਾਡਾ ਚਿਹਰਾ ਫਰੈਸ਼ ਫੀਲ ਕਰੇਗਾ। ਔਰ ਅੰਤ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਕਿ ਅਸੀਂ ਦਿਨ ਦੇ ਬਾਰਾਂ ਘੰਟਿਆਂ ਚੋਂ ਦਸ ਘੰਟੇ ਕੰਮ ਕੀਤਾ ਤੇ ਅਸੀਂ ਆਪਣੇ ਲਈ ਕੀ ਕੀਤਾ, ਆਪਣੀ ਖੁਸ਼ੀ ਲਈ ਕੀ ਕੀਤਾ। ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰੋ, ਆਪਣੀ ਰਿਸ਼ਤੇਦਾਰੀਆਂ, ਆਪਣੇ ਰਿਸ਼ਤੇ ਨਿਭਾਓ, ਪਰ ਆਪਣੇ ਲਈ ਇੱਕ ਘੰਟਾ ਜ਼ਰੂਰ ਕੱਢੋ ਤੇ ਉਹ ਕੰਮ ਕਰੋ ਜਿਹੜਾ ਤੁਹਾਨੂੰ ਖੁਸ਼ੀ ਦੇਵੇ। ਉਹਦੇ ਵਿੱਚ ਪੜ੍ਹਨਾ ਹੋ ਸਕਦਾ ਹੈ, ਲਿਖਣਾ ਹੋ ਸਕਦਾ ਹੈ, ਕੋਈ ਆਰਟ ਕਰਨਾ, ਕੋਈ ਐਕਟੀਵਿਟੀ, ਉਹ ਕੰਮ ਜਿਹਦੇ 'ਚ ਕੋਈ ਉਮਰ ਦਾ ਤਕਾਜ਼ਾ ਨਹੀਂ। ਜਦੋਂ ਤੁਹਾਨੂੰ ਲੱਗੇ ਕਿ ਆਹ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਮੈਨੂੰ ਬਹੁਤ ਚੰਗਾ ਲੱਗਦਾ ਹੈ, ਤਾਂ ਉਹਨੂੰ ਆਪਣੀ ਹੌਬੀ ਬਣਾ ਲਓ। ਕਿਉਂਕਿ ਅਸੀਂ ਉਹ ਜਨਰੇਸ਼ਨ ਹਾਂ ਜਿਹੜੀ ਕਿ ਦੁਨੀਆ ਦੇ ਵਿੱਚ ਆ ਕੇ ਹਰ ਤਰ੍ਹਾਂ ਦਾ ਤੇ ਸਾਰੇ ਕੰਮ ਕਰਨਾ ਚਾਹੁੰਦੀ ਹੈ ਤੇ ਅਸੀਂ ਅੰਤ ਵਿੱਚ ਇਹ ਪਛਤਾਵਾ ਨਹੀਂ ਕਰਨਾ ਚਾਹੁੰਦੇ ਕਿ ਮੈਂ ਆਪਣੇ ਸਰੀਰ ਲਈ, ਆਪਣੇ ਮਨ ਲਈ ਕੋਈ ਐਫਰਟਸ ਨਹੀਂ ਕੀਤੇ। ਸੋ ਆਪਣੀ ਇਹ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਸਾਡੇ ਲਈ ਦਿੱਤੀ ਹੈ, ਇਹਨੂੰ ਅਸੀਂ ਆਪਣੇ ਲਈ ਜੀਣਾ ਹੈ। ਸੋ ਇਹ ਅਹਿਸਾਸਾਂ ਭਰੀ ਜ਼ਿੰਦਗੀ ਨੂੰ ਵਧੀਆ ਕਰਨ ਲਈ, ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਵਧੀਆ ਰਹਿਣ ਲਈ ਕੁਛ ਚੀਜ਼ਾਂ ਨੂੰ ਅਪਣਾ ਕੇ ਅਸੀਂ ਆਪਣੀ ਆਉਣ ਵਾਲੇ ਸਮੇਂ ਨੂੰ ਹੋਰ ਵਧੀਆ ਤੇ ਖੁਸ਼ਹਾਲ ਬਣਾ ਸਕਦੇ ਹਾਂ।